ਇਹ ਘਟਨਾ 2:40 ਮਿੰਟ ਦੀ ਹੋਈ ਹੈ, ਜਿੱਥੇ ਇੱਕ 15 ਸਾਲ ਦਾ ਇੱਕ ਟੀਨੇਜਰ ਜੋ ਨੌਜਵਾਨ ਸੀ, ਉਸ ਦੀ ਪੁਲਿਸ ਸ਼ੂਟਿੰਗ ਦੇ ਦੌਰਾਨ ਗੋਲੀ ਵੱਜਣ ਦੇ ਨਾਲ ਮੌਤ ਹੋ ਗਈ ਹੈ। ਸਰੀ RCMP ਨੂੰ ਇੱਕ ਰਿਪੋਰਟ ਮਿਲੀ ਕਿ ਇੱਕ ਬੰਦਾ ਜੋ ਹੈ ਉਹ 70 ਐਵਨਿਊ ਅਤੇ 185 ਸਟਰੀਟ ਐਲੀਮੈਂਟਰੀ ਸਕੂਲ ਦੇ ਕੋਲ ਵੈਪਨ ਦੇ ਨਾਲ ਘੁੰਮ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਜਦੋਂ ਉਸ ਨੂੰ ਚੇਜ਼ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਦੋਂ ਉੱਥੇ ਆਲਟਰਕੇਸ਼ਨ ਦੇ ਵਿੱਚ ਉਹ 15 ਸਾਲ ਦੇ ਨੌਜਵਾਨ ਦੀ ਗੋਲੀ ਵੱਜਣ ਦੇ ਨਾਲ ਮੌਤ ਹੋ ਗਈ ਹੈ। ਮੁੰਡੇ ਦੇ ਪਰਿਵਾਰ ਤੇ ਜੋ ਨਜ਼ਦੀਕੀ ਲੋਕ ਨੇ, ਉਹਨਾਂ ਦੇ ਦੱਸਣ ਮੁਤਾਬਕ ਉਹ ਬੱਚਾ ਨਿਊਰੋਡਾਈਵਰਸ ਬਿਮਾਰੀ ਦੇ ਨਾਲ ਪੀੜਤ ਸੀ ਅਤੇ ਕਲੇਟਨ ਹਾਈਟਸ ਸੈਕੰਡਰੀ ਸਕੂਲ ਦੇ ਵਿੱਚ ਪੜ੍ਹ ਵੀ ਰਿਹਾ ਸੀ। ਸੋਸ਼ਲ ਮੀਡੀਆ ਦੇ ਉੱਤੇ ਹੁਣ ਇਸ ਨੂੰ ਲੈ ਕੇ ਇੱਕ ਚਰਚਾ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਵਿੱਚ ਬਹੁਤ ਸਾਰੇ ਲੋਕ ਇਹ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਪੁਲਿਸ ਦੇ ਵੱਲੋਂ ਜੋ ਕੀਤਾ ਗਿਆ, ਜੋ ਐਕਸ਼ਨ ਲਿਆ ਗਿਆ, ਉਹ ਕਹਿੰਦੇ ਕਿ ਐਕਸੈਸਿਵ ਫੋਰਸ ਦਾ ਇਸਤੇਮਾਲ ਕੀਤਾ ਗਿਆ ਹੈ। ਇਹ ਪੁਲਿਸ ਦੇ ਵੱਲੋਂ ਘੱਟ ਵੀ ਕੀਤੀ ਜਾ ਸਕਦੀ ਸੀ ਚੀਜ਼। ਪੁਲਿਸ ਦੇ ਵੱਲੋਂ ਲੋਕਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਟੇਜ਼ਰਸ ਦਾ ਇਸਤੇਮਾਲ ਕਰ ਸਕਦੀ ਸੀ, ਪੈਪਰ ਸਪਰੇ ਦਾ ਇਸਤੇਮਾਲ ਕਰ ਸਕਦੀ ਸੀ ਜਾਂ ਫਿਰ ਰਬੜ ਦੀਆਂ ਜਿਹੜੀਆਂ ਬੁਲੇਟਸ ਹੁੰਦੀਆਂ ਨੇ ਉਸ ਦਾ ਇਸਤੇਮਾਲ ਕੀਤਾ ਜਾ ਸਕਦਾ ਸੀ ਜਾਂ ਇਸ ਤੋਂ ਇਲਾਵਾ ਕੋਈ ਹੋਰ ਅਜਿਹੀ ਚੀਜ਼ ਦਾ ਇਸਤੇਮਾਲ ਕੀਤਾ ਜਾ ਸਕਦਾ ਸੀ ਜਿਸ ਦੇ ਨਾਲ ਉਸ ਬੱਚੇ ਦੀ, 15 ਸਾਲ ਦੇ ਉਸ ਨੌਜਵਾਨ ਦੀ ਜਾਨ ਨਾ ਜਾਂਦੀ। ਪਰ ਕਹਿੰਦੇ ਕਿ ਉਹ ਸਭ ਕੁਝ ਛੱਡ ਕੇ ਪੁਲਿਸ ਨੇ ਸ਼ੂਟ ਕਰਨਾ ਹੀ ਕਿਉਂ ਚੁਣਿਆ? ਹਾਲਾਂਕਿ ਉੱਥੇ ਕੀ ਸਰਕਮਸਟੈਂਸਸ ਬਣੇ ਹੋਣਗੇ, ਕਿਹੋ ਜਿਹੇ ਉੱਥੇ ਉਹ ਹਾਲਾਤ ਬਣੇ ਹੋਣਗੇ, ਇਸ ਦੇ ਉੱਤੇ ਹੁਣ ਸਾਰੀ ਇਨਵੈਸਟੀਗੇਸ਼ਨ ਹੋ ਰਹੀ ਹੈ। ਮਾਰੇ ਗਏ ਨੌਜਵਾਨ ਦੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਨੇ ਇਹ ਕਿਹਾ ਹੈ ਕਿ ਇੱਕ ਵਿਅਕਤੀ ਨੇ ਇਹ ਬਿਆਨ ਦਿੱਤਾ ਹੈ, ਉਹ ਕਹਿੰਦੇ ਕਿ ਉਹਨਾਂ ਦਾ ਜਿਹੜਾ ਨੈਫਿਊ ਸੀ, ਉਹ ਤਾਂ ਕਹਿੰਦੇ ਕਿ ਐਡਲਟਸ ਵਾਂਗ ਵੀ ਨਹੀਂ ਲੱਗਦਾ ਸੀ। ਕਹਿੰਦੇ ਉਹਦੀ ਤਾਂ ਦੇਖੀ ਜਿਹੜੀ ਸੀ ਉਹ ਛੋਟੇ ਬੱਚਿਆਂ ਦੇ ਵਾਂਗ ਸੀ, ਉਹਦੇ ਦੰਦਾਂ ਦੇ ਉੱਤੇ ਬ੍ਰੇਸਿਸ ਲੱਗੇ ਹੋਏ ਸੀ, ਚਸ਼ਮਾ ਲਗਾਉਂਦਾ ਸੀ ਉਹ। ਤਾਂ ਕਹਿੰਦੇ ਕਿ ਉਸ ਤੋਂ ਇੰਨਾ ਖਤਰਾ ਕਿਉਂ ਹੋ ਗਿਆ ਕਿ ਉਸ ਨੂੰ ਸ਼ੂਟ ਕਰਨਾ ਹੀ ਪੁਲਿਸ ਨੇ ਸਹੀ ਸਮਝਿਆ? ਕਿਉਂ ਉਸ ਥਾਂ ਦੇ ਉੱਤੇ ਜੇ ਇੰਨੀ ਪੁਲਿਸ ਫੋਰਸ ਮੌਜੂਦ ਸੀ? ਹਾਲਾਂਕਿ ਅਜੇ ਤੱਕ ਤਾਂ ਇਹ ਵੀ ਜੋ ਹੈ ਉਹ ਕਲੀਅਰ ਨਹੀਂ ਹੋਇਆ ਕਿ ਉਸ ਬੱਚੇ ਦੇ ਹੱਥ ਦੇ ਵਿੱਚ ਟੋਏ ਗਨ ਸੀ ਜਾਂ ਫਿਰ ਉਹ ਅਸਲ ਦੇ ਵਿੱਚ ਹੀ ਵੈਪਨ ਸੀ, ਉਹ ਵੈਪਨ ਕਿਹੜਾ ਸੀ, ਇਸ ਦੇ ਬਾਰੇ ਅਜੇ ਤੱਕ ਕੋਈ ਜਿਹੜੀ ਕਲੈਰਿਟੀ ਹੈ ਉਹ ਨਹੀਂ ਆਈ ਹੈ। ਹਾਂ, ਬੱਚਾ ਕਿਉਂਕਿ ਔਟਿਜ਼ਮ ਦਾ ਸ਼ਿਕਾਰ ਸੀ, ਨਿਊਰੋਡਾਈਵਰਸ ਦੇ ਨਾਲ ਉਹ ਪੀੜਤ ਸੀ ਤੇ ਉਸ ਦੇ ਵੱਲੋਂ ਉਹ ਵੈਪਨ ਲੈ ਕੇ ਉਸ ਇਲਾਕੇ ਦੇ ਵਿੱਚ ਉਹ ਘੁੰਮ ਰਿਹਾ ਸੀ। ਪਰ ਉਸ ਨੂੰ ਕਿਉਂ ਜਿਹੜੀ ਡੀਲਿੰਗ ਕੀਤੀ ਗਈ, ਕੀ ਉਹ ਡੀਲਿੰਗ ਗੋਲੀ ਹੀ ਮੰਗਦੀ ਸੀ? ਕਿ ਉਸ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਗੋਲੀ ਚਲਾਉਣਾ ਕਿੰਨਾ ਕੁ ਉਚਿਤ ਰਿਹਾ, ਕਿੰਨਾ ਕੁ ਤੁਸੀਂ ਵਾਜਬ ਮੰਨਦੇ ਹੋ? ਹਾਲਾਂਕਿ ਇਸ ਦੇ ਉੱਤੇ ਹੁਣ IIO, ਜੋ ਕਿ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਆਫਿਸ ਹੈ, ਉਹ ਇਸ ਪੂਰੇ ਕੇਸ ਦੀ ਇਨਵੈਸਟੀਗੇਸ਼ਨ ਕਰੇਗਾ ਔਰ ਇਸ ਦੇ ਵਿੱਚ ਜਾਂਚ ਕੀਤੀ ਜਾਵੇਗੀ ਕਿ ਪੁਲਿਸ ਦੇ ਇਹ ਐਕਸ਼ਨਸ ਦੀ ਕੀ ਵਾਕਈ ਹੀ ਲੋੜ ਸੀ, ਕੀ ਇਹ ਐਕਸ਼ਨਸ ਸਹੀ ਸਨ ਤੇ ਕੀ ਉਸ ਸਰਕਮਸਟੈਂਸਸ ਦੇ ਵਿੱਚ ਇਹੀ ਕਰਨਾ ਚਾਹੀਦਾ ਸੀ ਪੁਲਿਸ ਨੂੰ। ਪਰ ਬਹੁਤੇ ਲੋਕ ਇਹ ਸਵਾਲ ਖੜ੍ਹੇ ਕਰ ਰਹੇ ਨੇ, ਕਹਿੰਦੇ ਕਿ ਜਿੱਥੇ ਗੋਲੀ ਚਲਾਉਣੀ ਚਾਹੀਦੀ ਹੈ ਪੁਲਿਸ ਨੂੰ, ਜਿੱਥੇ ਵੱਡੇ ਵੱਡੇ ਕ੍ਰਿਮੀਨਲਸ ਹੁੰਦੇ ਨੇ, ਜਿੱਥੇ ਕੋਈ ਵੱਡੇ ਡਰੱਗ ਬਸਟ ਹੋ ਰਹੇ ਹੁੰਦੇ ਨੇ, ਜਿੱਥੇ ਕੋਈ ਵੱਡਾ ਕ੍ਰਿਮੀਨਲ ਹੋਵੇ, ਕੋਈ ਗੈਂਗਸਟਰ ਹੋਵੇ, ਉੱਥੇ ਗੋਲੀਆਂ ਫਿਰ ਕਿਉਂ ਨਹੀਂ ਚਲਾਈਆਂ ਜਾਂਦੀਆਂ? ਕਿ ਇਹ ਗੋਲੀ ਮਾਸੂਮ ਦੇ ਉੱਤੇ ਹੀ ਚਲਾਈ ਜਾਣੀ ਹੈ? ਇਹ ਇੱਕ ਇਹੋ ਜਿਹੀ ਡਿਬੇਟ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ।
ਦੇਖੋ, ਜੋ ਵੀ ਇਹ ਹੋਈ ਹੈ ਜੀ, ਇਸ ਆਪਾਂ ਘਟਨਾ ਦੀ ਨਿੰਦਾ ਵੀ ਕਰਦੇ ਹੈਗੇ ਆ, ਕਿਉਂਕਿ ਹੋਰ ਵੀ ਪੈਮਾਨੇ, ਹੋਰ ਵੀ ਪੈਰਾਮੀਟਰਸ ਹੋ ਸਕਦੇ ਸੀਗੇ ਜਿਹਦੇ ਨਾਲ ਕਿ ਮਤਲਬ ਜੋ ਕਿਡ ਸੀਗਾ 15 ਸਾਲ ਦਾ, ਉਹਨੂੰ ਆਪਾਂ ਮਤਲਬ ਕੰਟਰੋਲ ਕਰ ਸਕਦੇ ਸੀ ਨਾ, ਕਿਉਂਕਿ ਜਦੋਂ ਆਪਾਂ ਸ਼ੋਰਟੀ ਹੈ ਨਹੀਂ ਇਸ ਚੀਜ਼ ਦੀ ਵੀ, ਕਿਉਂਕਿ ਟੋਏ ਗਨ ਵੀ ਹੋ ਸਕਦੀ ਸੀਗੀ। ਏਜ ਦੇਖੋ ਬੱਚੇ ਦੀ ਕਿ ਕਿੰਨੀ ਹੈਗੀ, ਉਹ ਵੈਸੇ ਵੀ ਮਤਲਬ ਹੁੰਦਾ ਕਿਸੇ ਤਰ੍ਹਾਂ ਦਾ, ਅੱਜ ਕੱਲ੍ਹ ਤਾਂ ਬਹੁਤ ਤਰ੍ਹਾਂ ਦੀ ਮਿਲਦੀਆਂ ਜੁਲਦੀਆਂ ਚੀਜ਼ਾਂ ਆਉਂਦੀਆਂ ਹੈਗੀਆਂ ਨਾ, ਦੇਖ ਸਕਦੇ ਹਾਂ ਆਪਾਂ, ਜਿਹੜੇ ਕਿ ਦੇਖਣ ਨੂੰ ਲੱਗਦਾ ਵੀ ਓਰੀਜਨਲ ਹੋਵੇ। ਪੁਲਿਸ ਨੂੰ ਵੀ ਮਤਲਬ ਹੈਗਾ ਕਿ ਜਿੰਨਾ ਚਿਰ ਸ਼ੋਰਟੀ ਹੈ ਨਹੀਂ ਆਪਾਂ ਐਕਸ਼ਨ ਕਿਵੇਂ ਲੈ ਸਕਦੇ ਹਾਂ, ਤੇ ਉਹ ਵੀ ਐਡਾ ਵੱਡਾ ਐਕਸ਼ਨ ਕੀ ਮਤਲਬ ਫਾਇਰਿੰਗ ਕਰਨ ਤੱਕ ਦੀ ਨੌਬਤ ਆ ਗਈ ਹੈ ਨਾ, ਮਤਲਬ ਜੋ ਵੀ ਚੀਜ਼ ਹੈਗੀ ਕਿ ਇੰਨੀ ਪੁਲਿਸ ਫੋਰਸ ਬੁਲਾ ਲਈ ਵੀ ਪਹਿਲਾਂ ਅਗਰ ਉਹਦਾ ਕੋਈ ਇਹੋ ਜਿਹਾ ਬੱਚਾ, ਉਹਦਾ ਕੋਈ ਛੋਟਾ, ਉਹਨੂੰ ਤਾਂ ਪਤਾ ਹੀ ਹੈ ਨਹੀਂ ਕਿ ਕਈ ਵਾਰੀ ਵੈਸੀ ਕੋਈ ਟੋਏ ਗਨ ਵੀ ਹੋ ਸਕਦੀ ਹੈ, ਕਿ ਪਹਿਲਾਂ ਪਹਿਲਾਂ ਸ਼ੋਰਟੀ ਹੋਣੀ ਚਾਹੀਦੀ ਹੈ ਇਸ ਚੀਜ਼ ਦੀ ਕੋਈ ਵੀ ਐਕਸ਼ਨ ਲੈਣ ਤੋਂ ਪਹਿਲਾਂ। ਹਾਂ, ਕੋਈ ਵੱਡੀ ਏਜ ਦਾ ਬੰਦਾ ਹੁੰਦਾ ਜਾਂ ਹੋਰ ਹੁੰਦਾ, ਫਿਰ ਆਪਾਂ ਉਸ ਚੀਜ਼ ਦਾ ਕਹਿ ਸਕਦੇ, ਕਿਉਂਕਿ ਪੁਲਿਸ ਕੋਲ ਕਾਫੀ ਚੀਜ਼ਾਂ ਹੁੰਦੀਆਂ ਜੀ, ਜਿਹੜੀ ਗਨ ਹੁੰਦੀ ਹੈ ਇੱਕੋ ਜਾਲ ਜਾਂ ਸਿੱਟਦੀ ਹੈ, ਉਹ ਵੀ ਹੁੰਦੀ ਹੈ।
ਟੇਜ਼ਰਸ ਹੁੰਦੀ ਹੈ, ਪੈਪਰ ਸਪਰੇ ਹੁੰਦੀ ਹੈ, ਇੱਕ ਕਰੰਟ ਲਾਉਣ ਵਾਲੀ ਹੁੰਦੀ ਹੈ, ਰਬੜ ਦੇ ਜਿਹੜੇ ਪੈਲੇਟਸ ਨੇ ਉਹਦਾ ਵੀ ਇਸਤੇਮਾਲ ਕੀਤਾ ਜਾ ਸਕਦਾ ਸੀ।
ਮੈਂ ਇਹ ਕਹਿਣਾ ਚਾਹਾਂਗੀ ਕਿ ਲਾਈਕ ਯੈਸ, ਪੁਲਿਸ ਨੂੰ ਡਿਫਰੈਂਟ ਡਿਵਾਈਸਸ ਯੂਜ਼ ਕਰਨੇ ਚਾਹੀਦੇ ਸੀਗੇ ਡੈਫੀਨਿਟਲੀ, ਕਿਉਂਕਿ ਸ਼ਾਇਦ ਬੱਚੇ ਨੂੰ ਨਹੀਂ ਪਤਾ ਸੀ ਉਹ ਕੀ ਕਰ ਰਿਹਾ ਸੀ, ਜਿੱਦਾਂ ਕਹਿ ਰਹੇ ਕਿ ਉਹਦੀ ਮੈਂਟਲੀ ਕੰਡੀਸ਼ਨ ਵੀ ਠੀਕ ਨਹੀਂ ਸੀ। And other thing, I think ਇਹ ਕੁਐਸਚਨ ਇੱਕ ਇਹ ਵੀ ਰੇਜ਼ ਕਰਦਾ ਕਿ I am a mother of very little child, but like ਇੱਕ ਟਾਈਮ ਤੇ I'm just got scared ਕਿ I think ਫਿਰ ਟੋਇਜ਼, ਗਨ ਸਾਰੀਆਂ ਬੈਨ ਹੋਣੀਆਂ ਚਾਹੀਦੀਆਂ ਇਨ ਕੈਨੇਡਾ।
Okay, right.
ਕਿਉਂਕਿ ਜੇ it means ਅੱਜ ਕੱਲ੍ਹ ਕਦੇ ਪੰਜਾਬੀ ਸੌਂਗਸ ਇਦਾਂ ਦੇ ਨੇ, ਤੁਹਾਨੂੰ ਉਹਨਾਂ ਨੂੰ ਦੇਖ ਕੇ ਬੱਚੇ ਗਨਸ ਲੈਣੀਆਂ ਚਾਹੁੰਦੇ ਨੇ ਜਾਂ ਗੇਮਸ ਇਦਾਂ ਦੀਆਂ ਚੱਲਦੀਆਂ ਨੇ, ਤਾਂ this is very very scary for future as well. ਕਿਉਂਕਿ ਇੱਕ ਬੱਚੇ ਦੀ ਜਾਨ ਚਲੀ ਗਈ ਹੈ, ਕੱਲ ਬਾਕੀਆਂ ਨਾਲ ਵੀ ਇਦਾਂ ਹੋ ਗਿਆ। ਛੋਟੇ ਬੱਚੇ ਇਸ ਗੱਲਾਂ ਨੂੰ ਅੰਡਰਸਟੈਂਡ ਨਹੀਂ ਕਰਦੇ ਤੇ as a parent sometime you give up because ਜਦੋਂ ਟੋਇਜ਼ ਸੈਕਸ਼ਨ ਦੇ ਵਿੱਚ there's a lot of guns available. So and definitely police the action is not justifiable here.
ਹਾਂਜੀ ਗਗਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗਗਨ ਜੀ, ਪੁਲਿਸ ਦੀ ਮਾੜੀ ਘਟਨਾ ਹੀ ਵਾਪਰੀ ਹੈ ਇਹ, ਵੈਸੇ ਹੀ ਕਾਬੂ ਕਰ ਸਕਦੇ ਸੀ, ਇਹਨਾਂ ਕੋਲੇ ਸਾਰਾ ਕੁਝ ਟ੍ਰੇਨਿੰਗ ਹੁੰਦੀ ਆ ਪੁਲਿਸ ਵਾਲੇ ਅਫਸਰਾਂ ਨੂੰ। ਤੇ ਇਹਨਾਂ ਨੇ ਮਾਰ ਕੇ ਤਾਂ ਗਲਤੀ ਕੀਤੀ, ਮੁੰਡਾ ਵਿਚਾਰਾ ਐਵੇਂ ਮਾਰਿਆ ਗਿਆ। ਤੇ ਬਾਕੀ ਗੱਲ ਆ ਵੀ ਮੇਰਾ ਖਿਆਲ ਆ ਦੂਜਾ ਟੋਏ ਗਨ ਨਹੀਂ ਸੀ, ਮੇਰਾ ਖਿਆਲ ਉਹਦੇ ਕੋਲ ਦੂਸਰੀ ਤਾਂ ਹੈ ਨਹੀਂ ਸੀ ਉਹ।
ਜੀ ਦੇਖੋ, ਇਸ ਦੇ ਉੱਤੇ ਜਿਹੜੀ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਆਫਿਸ ਹੈ ਉਹ ਹੁਣ ਸਾਰੀ ਇਨਵੈਸਟੀਗੇਸ਼ਨ ਕਰ ਰਿਹਾ ਹੈ। ਜੋ ਵੀ ਕਲੈਰਿਟੀ ਹੋਏਗੀ ਉਹ ਆਪਾਂ ਨੂੰ ਜਦੋਂ ਮਿਲੂਗੀ ਆਪਾਂ ਵੀ ਜ਼ਰੂਰ ਸਾਂਝੀ ਕਰਾਂਗੇ। ਪਰ ਜਿਹੋ ਜਿਹੇ ਬੱਚੇ ਦੀ ਸਥਿਤੀ ਦੱਸੀ ਜਾ ਰਹੀ ਹੈ ਨਾ ਕਿ mentally he was not stable, ਤੇ ਜਿਹੋ ਜਿਹੇ ਚੀਜ਼ਾਂ ਲੱਗ ਰਹੀਆਂ ਨੇ, ਸਰਕਮਸਟੈਂਸਸ ਲੱਗ ਰਹੇ ਨੇ, ਇਹ ਵੀ ਹੋ ਸਕਦਾ ਹੈ, ਟੋਏ ਗਨ ਵੀ ਹੋ ਸਕਦੀ ਹੈ, ਪਰ ਜਿਸ ਹਿਸਾਬ ਦੇ ਨਾਲ ਕਿਉਂਕਿ ਪੁਲਿਸਿੰਗ ਦੇ ਵਿੱਚ ਤਾਂ ਬਹੁਤ ਕੁਝ ਚੀਜ਼ਾਂ ਦੱਸੀਆਂ ਜਾਂਦੀਆਂ ਨੇ, ਸਿਖਾਈਆਂ ਜਾਂਦੀਆਂ ਨੇ। ਇਹ ਪੁਲਿਸਿੰਗ ਇਸ ਨੂੰ ਹੀ ਕਹਿੰਦੇ ਨੇ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਉਸ ਸਿਚੁਏਸ਼ਨ ਨੂੰ ਡੀਲ ਕਰਦੇ ਹੋ। ਤਾਂ ਜੇ ਉਹ ਸਿਚੁਏਸ਼ਨ ਦੇ ਵਿੱਚ ਉਹ ਬੱਚੇ ਦੀ ਜਾਨ ਬਚਾ ਲੈਂਦੇ ਔਰ ਉਸ ਤੋਂ ਉਹ ਜੋ ਵੀ ਉਹਦੇ ਹੱਥ ਦੇ ਵਿੱਚ ਸੀ, ਭਾਵੇਂ ਉਹ ਟੋਏ ਗਨ ਸੀ ਜਾਂ ਜੋ ਵੀ ਸੀ ਜਾਂ ਅਸਲ ਦੇ ਵਿੱਚ ਵੀ ਵੈਪਨ ਸੀ, ਜੇ ਉਹ ਲੈਣ ਦੇ ਵਿੱਚ ਕਾਮਯਾਬ ਹੋ ਜਾਂਦੇ ਤਾਂ ਫਿਰ ਮੰਨਦੇ ਆਪਾਂ, ਕਹਿੰਦੇ ਕਿ ਹਾਂ, ਇਹ ਬਹੁਤ ਵਧੀਆ ਤਰੀਕੇ ਨਾਲ ਡੀਲ ਕੀਤਾ ਇਸ ਕੇਸ ਨੂੰ।
ਬਿਲਕੁਲ, ਇਹਨਾਂ ਕੋਲ ਦੂਜਾ ਆਪਣਾ ਟੇਜ਼ਰ ਵਗੈਰਾ ਵੀ ਹੁੰਦੇ ਆ, ਪੁਲਿਸ ਕੋਲ ਸਾਰਾ ਕੁਝ ਹੀ ਹੁੰਦਾ ਤੇ ਕਰ ਸਕਦੇ ਸੀਗੇ ਜੇ ਚਾਹੁੰਦੇ ਤਾਂ ਇਹ, ਮੇਰਾ ਖਿਆਲ ਹੈ।
ਜੀ।